ਜੀ ਦਾ ਮੌਸਮ ਦੇਖੋ ਨੈਣਾ ਦੇਵੀ ਤੇ ਕਿੰਨਾ ਸੋਹਣਾ ਬਣਿਆ ਹੋਇਆ ਹੈ। ਹੈਂ ਹਾਂਜੀ, ਠੰਡਾ ਮੌਸਮ ਬਿਲਕੁਲ ਹਾਂ।
ਬਹੁਤ ਸੋਹਣਾ।
ਦੇਖ ਹਾਂ,
ਏਸੀ ਵਾਲਾ। ਹਾਂ।
ਇੱਧਰ ਤੇਰਾ ਥੋੜਾ ਜਿਹਾ ਮੌਸਮ ਆ ਗਿਆ, ਆ ਜਾ ਆਹ ਦੇਖੋ ਬੱਦਲ ਬਣ ਗਏ। ਆਹ ਵੇਖ ਬੱਦਲ ਦਿਖਾਉਂਦੇ ਆਪਾਂ, ਜਿਹੜੇ ਬੱਦਲ ਆਪਣੇ ਬਹੁਤ ਉੱਚੇ ਲੱਗ ਰਹੇ ਨੇ।
ਪਿੰਡ ਜਾ ਕੇ
ਹਾਂ, ਆਹ ਬੱਦਲਾਂ ਵਿੱਚ ਅਸੀਂ ਘੁੰਮਦੇ ਜਾਂਦੇ ਹਾਂ। ਆਹ ਦੇਖੋ, ਸਿਰਫ ਮੰਨ ਕੇ ਚੱਲੋ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਮੰਦਿਰ ਰਹਿ ਗਿਆ ਮਾਤਾ ਦਾ। ਉਹ ਸਾਹਮਣੇ ਦਿਖਾਈ ਦੇ ਰਿਹਾ ਬੱਦਲਾਂ ਦੇ ਵਿੱਚ, ਉਸੇ ਬੱਦਲਾਂ ਵਿੱਚ ਅਸੀਂ ਜਾਣਾ ਹੈ। ਜਿਹੜਾ
ਨੋ ਮੀ, ਕੋਈ ਵੀ ਨਹੀਂ ਹੈਗਾ।
ਆ ਦੇਖੋ ਸਾਡੇ ਨਾਲ ਨੇਗੇ। ਆ ਦੇਖੋ ਪਿੱਛੇ ਜਿੰਨੇ ਮੋਟਰਸਾਈਕਲ ਆ ਰਹੇ ਆ, ਨਾਲ ਨੇ। ਚੜਾਈ ਵੇਖੋ ਕਿਤਨੀ ਕਿਤਨੀ ਔਖੀ ਚੜਾਈ ਹੈ ਭਾਈ, ਚੜਾਈ।
ਕਠਿਨ। ਇਹ ਹੈ ਹਿਮਾਚਲ ਦੀ ਪੁਲਿਸ।
ਇਹ ਹਿਮਾਚਲ ਦੀ ਚੜਾਈ, ਮਾਤਾ ਦੀ ਚੜਾਈ ਵੇਖੋ।
ਪੈਣਾ।
ਆ ਗਿਆ ਜੀ ਮਾਂ ਕੌਲਾਂ ਜੀ ਦਾ ਟੋਬਾ। ਦੇਖੋ ਹਾਂ ਸੰਗਤ ਕਿਤਨੇ ਇਸ਼ਨਾਨ ਕਰ ਰਹੀ ਹੈ। ਦੇਖੋ ਜੀ ਸੰਗਤ ਸਾਰੀ ਇਸ਼ਨਾਨ ਕਰਨ ਵਾਸਤੇ ਹੀ ਹੋਈ ਹੈ। ਇਹ ਹੈ ਜੀ ਕੌਲਾਂ ਵਾਲਾ ਟੋਬਾ। ਹੁਣ ਅਸੀਂ ਇੱਥੋਂ ਚਾਲੇ ਪਾਉਣਾ ਮਾਂ ਨੈਣਾ ਦੇਵੀ ਜੀ ਦੇ। ਆਹ ਵੇਖੋ ਸੰਗਤ ਕਿੰਨੇ ਆਨੰਦ ਮਾਣ ਰਹੀ ਹੈ। ਇਹ ਦੇਖੋ ਜੀ ਸਟੈਂਡ ਆ, ਬੱਸ ਸਟੈਂਡ ਮਾਤਾ ਜੀ ਦਾ। ਆਹ ਦੇਖੋ ਜੀ ਪਹਿਲਾ ਗੇਟ, ਸ਼ੇਰਾਂ ਵਾਲਾ ਗੇਟ।
ਸ਼ੇਰਾਂ ਵਾਲਾ ਗੇਟ, ਸ਼ੇਰਾਂ ਵਾਲਾ ਗੇਟ।
ਆਹ ਦੇਖੋ ਤਸਵੀਰਾਂ ਜੀ ਖੜੀਆਂ ਲਾਈਨਾਂ ਦੇ ਵਿੱਚ ਮਾਂ ਨੈਣਾ ਦੇਵੀ ਦੇ ਦਰਸ਼ਨ ਕਰਨ ਆਏ ਹੋਈ ਸੰਗਤ, ਉਹਨਾਂ ਦੇ ਸਾਧਨ ਖੜੇ ਨੇ। ਸੰਗਤ।
ਮੋਟਰਸਾਈਕਲ।
ਇੱਥੋਂ ਪਹਿਲੀ ਚੜ੍ਹਾਈ ਸ਼ੁਰੂ ਜੀ ਮਾਂ ਨੈਣਾ ਦੇਵੀ ਜੀ ਦੀ। ਵੇਖੋ ਜੀ, ਪਹਿਲੀ ਚੜ੍ਹਾਈ ਸ਼ੁਰੂ ਮਾਂ ਨੈਣਾ ਦੇਵੀ ਜੀ ਦੀ। ਆ ਦੇਖੋ, ਅਸੀਂ ਇੱਧਰ ਨੂੰ ਮੋਟਰਸਾਈਕਲ ਹੁਣ ਕੱਟਤਾ ਜੀ। ਦੇਖੋ, ਪਹਿਲੀ ਚੜ੍ਹਾਈ ਮਾਂ ਨੈਣਾ ਦੇਵੀ ਜੀ ਦੀ। ਮੰਦਰ ਉਹ ਸਾਹਮਣੇ ਵੇਖਦਾ ਪਿਆ ਜੀ।
ਨਹੀਂ ਦਿਖਦਾ ਪਿਆ।
ਆਹ ਵੇਖੋ ਜੀ, ਦੇਖੋ ਮੌਸਮ ਮੀਂਹ ਵਾਲਾ, ਬੱਦਲਾਂ ਵਿੱਚ ਅਸੀਂ ਘੁੰਮਦੇ ਫਿਰਦੇ ਹਾਂ। ਪੂਰੇ ਦਸ ਵਜੇ ਦੇਖੋ ਸਟਾਪੋ ਸਟਾਪ ਜਾਂਦੇ ਆ
ਲੋਕੀ ਕਹਿੰਦੇ ਮੀਂਹ, ਲੋਕੀ ਕਹਿੰਦੇ ਮੀਂਹ ਆ ਗਿਆ,
ਮੀਂਹ
ਆਇਆ ਨੀ।
ਆਉਣ ਵਾਲਾ ਹੈ। ਤੇ ਪਹਾੜ
ਬੱਦਲ ਉੱਪਰ ਬੱਦਲ ਥੋੜੇ ਥੋੜੇ ਨੇ।
ਫਿਰ ਅਸੀਂ ਨਜ਼ਾਰੇ ਆ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇੱਥੋਂ। ਆਹ ਵੇਖੋ, ਇਹ ਸਾਰਾ ਚਿੱਟਾ ਚਿੱਟਾ ਫਿਰਦਾ, ਮੀਂਹ ਤੇ ਬੱਦਲ ਬਣੇ ਹੋਏ ਆ। ਆ ਗਏ ਜੀ ਅਸੀਂ ਹੁਣ ਕੌਲਾਂ ਵਾਲੇ ਟੋਭੇ ਤੇ। ਪੀ ਆਰ ਟੀ ਸੀ ਸਾਡੇ ਮੂਹਰੇ ਚੱਲੀ ਹੈ। ਦੇਖੋ, ਸੰਗਤਾਂ ਗੱਡੀਆਂ 'ਚ, ਮੋਟਰਸਾਈਕਲਾਂ ਤੇ ਕਿਵੇਂ ਹੁੰਮ ਹੁਮਾ ਕੇ ਆ ਰਹੀ ਹੈ ਮੱਥਾ ਟੇਕਣ ਵਾਸਤੇ। ਦੇਖੋ ਜੀ, ਇਹ ਆ ਗਏ ਜੀ ਪਹਾੜ ਮਾਂ ਨੈਣਾ ਦੇਵੀ ਜੀ ਦੇ।
Location ultimate location.
ਆ ਗਿਆ ਜੀ ਕੌਲਾਂ ਵਾਲਾ ਟੋਭਾ,
ਔਲਾ ਵਾਲ ਸਟਾਰਟ ਹੋ ਗਿਆ।
ਸਟਾਰਟ ਹੋ ਗਿਆ ਜੀ ਇੱਥੋਂ ਮਾਂ ਨੈਣਾ ਦੇਵੀ ਜੀ ਦਾ
ਕਹਿੰਦੇ ਹਜ਼ਾਰਾਂ।
ਗਰਮਾ ਗਰਮ ਚਾਉਮੀਨ, ਗਰਮਾ ਗਰਮ ਚਾਉਮੀਨ ਦਾ ਲੰਗਰ।
ਚਾਲਾ।
ਮਜ਼ਾ ਬਣੀ ਹੋਈ ਸਬਜ਼ੀ ਹੈ।
ਆਹ ਵੇਖੋ ਜੀ, ਪੰਜਾਬ ਦੀ ਹੱਦ ਖਤਮ ਹੁੰਦੀ ਹੈ ਜੀ, ਇੱਥੋਂ ਚੱਲ ਪਈ ਹਿਮਾਚਲ। ਦੇਖੋ ਜੀ, ਕਿੰਨੀ ਸੋਹਣੀ ਰੌਣਕ ਲੱਗੀ ਹੋਈ ਹੈ ਮਾਂ ਨੈਣਾ ਦੇਵੀ ਜੀ ਦੇ ਮੇਲੇ ਦੀ।
ਇੱਥੋਂ ਹਿਮਾਚਲ ਚ ਐਂਟਰੀ।
ਇੱਥੋਂ ਹਿਮਾਚਲ ਬਾਰਡਰ ਹੈ ਜੀ, ਇਹ ਚਾਲੂ ਹੋ ਗਿਆ ਜੀ ਹੁਣ ਹਿਮਾਚਲ ਦਾ ਏਰੀਆ। ਆਹ ਵੇਖੋ ਜੀ, ਸਟਾਰਟ, ਪਹਾੜਾਂ ਦੀ ਚੜ੍ਹਾਈ ਸ਼ੁਰੂ।
ਆਹ ਵੇਖੋ ਜੀ,
ਕਿੰਨੀਆਂ ਸੁੰਦਰ ਸੁੰਦਰ ਦੁਕਾਨਾਂ ਦੋਨੇ ਪਾਸੇ।
ਕਿੰਨੀਆਂ ਸੁੰਦਰ ਦੁਕਾਨਾਂ ਬਣੀਆਂ ਹੋਈਆਂ ਨੇ। ਇਹ ਕੋਲਾ ਟੋਬੇ ਦੇ ਨੇੜੇ ਨੇ ਜੀ, ਸਾਰੀਆਂ ਆਲੇ ਦੁਆਲੇ ਨੇ।
ਕੱਟ ਕੱਟ ਕੇ ਬਣਾਈ ਓਏ।
ਜੀ ਮਾਂ ਨੈਣਾ ਦੇਵੀ ਮੰਦਿਰ। ਆ ਵੇਖੋ, ਅਸੀਂ ਸਟੈਂਡ ਤੇ ਲਾਉਣ ਲੱਗਿਆ ਮੋਟਰਸਾਈਕਲ। ਇਧਰ ਲਿਫਟਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਦੇਖੋ ਧਿਆਨ ਦੇ ਨਾਲ। ਮੰਦਿਰ ਇਹਨਾਂ ਦੇ ਪਿੱਛੇ ਲਿਫਟ ਦੇ। ਅਸੀਂ ਇੱਥੇ ਹੁਣ ਮੋਟਰਸਾਈਕਲ ਲਾਤਾ ਲਾਤਾ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਾਵਾਂਗੇ ਜੀ ਮਾਂ ਨੈਣਾ ਦੇਵੀ ਮੰਦਿਰ ਮੱਥਾ ਟੇਕਣ।
ਅਸੀਂ ਪਹੁੰਚ ਗਏ ਸੀਗੇ ਮੰਦਿਰ ਦੇ ਉੱਪਰ। ਬੜੀ ਸ਼ਾਂਤੀ ਆ ਰਹੀ ਹੈਗੀ ਮਨ ਨੂੰ, ਪਰ ਗਰਮੀ ਹੈਗੀ, ਗਰਮੀ ਨੇ ਬੁਰਾ ਹਾਲ ਕਰਤਾ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ। ਤੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ, ਤੇ ਮੇਰੇ ਬਿਲਕੁਲ ਸਾਹਮਣੇ ਮਾਤਾ ਜੀ ਦਾ ਮੰਦਿਰ ਹੈਗਾ। ਤੇ ਹੁਣ ਆਪਾਂ ਮੱਥਾ ਟੇਕਦੇ ਆ, ਮੱਥਾ ਟੇਕ ਕੇ ਬਸ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆਂਗੇ, ਕਰਦੇ ਆਂਗੇ, ਉਸ ਤੋਂ ਬਾਅਦ ਦਰਸ਼ਨ ਤੁਹਾਨੂੰ ਵੀ ਕਰਵਾਉਂਦੇ ਆ। ਤੇ ਚਲੋ ਫਿਰ ਚੱਲੀਏ। ਸਾਹਮਣੇ ਦੇਖੋ ਜੀ ਮਾਤਾ ਜੀ ਦਾ ਮੰਦਿਰ ਕਿੰਨਾ ਸੋਹਣਾ ਜਚਾਇਆ ਹੋਇਆ ਹੈਗਾ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈਗੀ। ਦੇਖੋ ਪਿੱਛੇ ਬੜਾ ਸੋਹਣਾ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋਗੇ,
ਜੈ ਮੇਰੀ ਮਾਂ ਸ਼ੇਰਾਂ ਵਾਲੀ ਮਾਤਾ ਵਾਲੇ
ਜਚਾਇਆ ਹੈ ਨਾ, ਬੜਾ ਵਧੀਆ ਹੈਗਾ।
ਐਤਕੀ ਡੈਕੋਰੇਸ਼ਨ ਬੜੀ ਸੋਹਣੀ ਬਣਾਈ ਹੈ, ਬਹੁਤ ਸੁੰਦਰ ਹੈ।
ਤੇ ਚਲੋ ਚੱਲਦੇ ਆਂਗੇ ਹੁਣ ਆਪਾਂ ਟੇਕਦੇ ਆਂਗੇ ਮੱਥਾ, ਕਿਉਂਕਿ ਬਹੁਤ ਜ਼ਿਆਦਾ ਸੰਗਤ ਆ ਗਈ। ਬਾਹਰੋਂ ਬਾਹਰ ਦੀ ਵੀ ਕਹਿ ਰਹੇ ਨੇ ਲਾਈਨ ਕਾਫੀ ਵੱਡੀ ਹੋ ਗਈ। ਚਲੋ ਚੱਲਦੇ ਆਂ ਫਿਰ, ਮੱਥਾ ਵੀ ਟੇਕਦੇ ਆਂ, ਕਰਦੇ ਆਂ ਕੰਮ ਕਾਰ ਜਿਹੜੇ ਹੈਗੇ ਨੇ ਦੋ ਚਾਰ, ਮੱਥਾ ਟੇਕ ਕੇ ਫਿਰ ਚੱਲਦੇ ਆਂਗੇ ਨੀਚੇ। ਫਿਰ ਆਪਾਂ ਦੇਖਦੇ ਆਂਗੇ ਉਸ ਹਿਸਾਬ ਨਾਲ ਕਿੱਦਾਂ ਸੈਟਿੰਗ ਬੈਠਦੀ ਹੈਗੀ। ਤੇ ਸਾਹਮਣੇ ਮੰਦਿਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਹੁਣ ਟੇਕਦੇ ਸੀਗੇ ਮੱਥਾ, ਉਸ ਤੋਂ ਬਾਅਦ ਦੇਖਦੇ ਆਂਗੇ ਵੀ ਬੜੇ ਸੋਹਣੇ ਦਰਸ਼ਨ ਕਰਕੇ ਫਿਰ ਚੱਲਦੇ ਆਂਗੇ। ਮੱਥਾ ਟੇਕ ਕੇ ਬਾਹਰੇ ਆ ਗਏ ਜੀ।
सामान जैसे कि घड़ियां, जेवरात, मोबाइल सेट, बटुआ आदि का खास ध्यान रखें।
ਦਰਸ਼ਨ ਤੁਹਾਨੂੰ ਤਾਂ ਨਹੀਂ ਕਰਾ ਸਕੇ ਕਿਉਂਕਿ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ, ਉਹ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ, ਅੰਦਰ ਵੀਡੀਓ ਬਣਾਉਣੀ ਬੰਦ ਆ ਗਈ, ਉਹਦੇ ਕਰਕੇ ਬਸ ਬਣਾਈ ਨਹੀਂ ਗੀ।
अपने बच्चों को अपने साथ अपने जूते जूता घर में जमा करवाएं। किसी भी अनजान व्यक्ति से प्रसाद मत लें।
ਤੇ ਅੱਜ ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਦਰਸ਼ਨ ਕਰਾਉਣੇ ਇੱਧਰ ਧੂਣੇ ਸਾਹਿਬ ਦੇ।
जय माता दी, जय माता।
ਇਹ ਆ ਸਾਹਮਣੇ ਤੁਸੀਂ ਮੰਦਿਰ ਦੇਖ ਰਹੇ ਆ ਦੇਖ ਰਹੇ ਹੋਗੇ ਜਿਹੜਾ ਗੇਟ, ਇਹ ਮੰਦਿਰ ਦੇ ਵਿੱਚ ਹੈਗਾ। ਇੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ ਆਹ ਗੇਟ ਤੋਂ, ਇਸ ਗੇਟ ਤੋਂ ਮਾਰਤੀ ਛਾਲ ਜਿਉਣੇ ਮੋੜ ਨੇ।
ਤੇ ਜਿਹੜਾ ਤੁਸੀਂ ਆਹ ਗੇਟ ਦੇਖ ਰਹੇ ਹੋਗੇ, ਇਹ ਇਹ ਗੇਟ ਤੋਂ ਜਿਉਣੇ ਮੋੜ ਨੇ ਛਾਲ ਮਾਰੀ ਸੀਗੀ। ਇਹ ਥੱਲੇ ਕਾਫੀ ਨੀਚੇ ਜਾ ਕੇ ਡਿੱਗਿਆ ਸੀਗਾ। ਤੇ ਚਲੋ, ਤੇ ਬਾਕੀ ਹੁਣ ਬਹੁਤ ਸੋਹਣਾ ਮੱਥਾ ਟੇਕਿਆ। ਸੰਗਤ ਆ ਬੈਠੀ ਹੈਗੀ ਇੱਧਰ ਸਾਹਮਣੇ, ਦਰਸ਼ਨ ਕਰਦੀ ਹੈ ਸੰਗਤ ਬੈਠੀ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ। ਬੜੇ ਸੋਹਣੇ ਦਰਸ਼ਨ ਹੋਏ ਨੇਗੇ।
हार्दिक स्वागत करता है, साथ में विनय करता है कि कृपया लाइनों में चलें, आराम से माता जी का दर्शन करें, जेब कतरों से सावधान रहें, अपने कीमती सामान जैसे कि
ਇੱਧਰ ਧੂਣਾ ਹੈ ਜੀ, ਤੁਸੀਂ ਦੇਖ ਸਕਦੇ ਹੋ।
बटुआ आदि का खास ध्यान रखें, अपने बच्चों को अपने साथ रखें।
ਇਹ ਉਹ ਧੂੜਾ ਹੈ ਜੀ ਜਿਹਦੇ ਵਿੱਚੋਂ ਕਦੇ ਵੀ ਜਿਹੜੀ ਸਵਾਹ ਰਾਖ ਆ ਉਹ ਬਾਹਰ ਨਹੀਂ ਨਿਕਲੀ ਹੈਗੀ, ਵਿੱਚ ਹੀ ਇਹਦੇ ਗਾਇਬ ਹੋਈ ਜਾਂਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਹੈਗਾ ਜੀ ਲੰਗਰ ਹਾਲ, ਸੰਗਤ ਬੈਠੀ ਆ ਲੰਗਰ ਛਕਣ ਵਾਸਤੇ ਵੇਟ ਕਰ ਰਹੀ ਹੈਗੀ। ਸਾਹਮਣੇ ਲੰਗਰ ਹਾਲ ਆ ਜੀ। ਆ ਇੱਧਰ ਆ ਜੀ ਸਰੋਵਰ, ਪਾਣੀ ਦਾ ਘੱਟ ਹੀ ਆ, ਬਾਕੀ ਇਹਦੇ ਵਿੱਚ ਬਾਂਦਰ ਮਹਾਰਾਜ ਨਹਾ ਰਹੇ ਨੇ। ਦੇਖੋ ਦੇਖੋ ਸਾਹਮਣੇ ਬਾਂਦਰ ਮਹਾਰਾਜ ਲੈ ਰਹੇ ਨੇ ਨਜ਼ਾਰੇ। ਨਾ ਮੈਨੂੰ ਤਿਹਾ ਲੱਗ ਰਹੀ ਆ, ਹੁਣ ਪਾਣੀ ਪੀ ਕੇ ਆਇਆ ਟੌਰ ਨਾਲ। ਥੱਕਿਆ ਤਾਂ ਨਹੀਂ ਕਾਕੇ, ਥੱਕਿਆ ਤਾਂ ਨਹੀਂ? ਆਹ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਨੇਗੀਆਂ ਦੋਨੇ ਪਾਸੇ ਦੁਕਾਨਾਂ ਨੇ। ਕਿਹੜਾ ਪਾਪੜ ਲੈਣਾ ਤੈਨੂੰ? ਲੈ ਲੈ ਫਿਰ। ਇਹ ਹੁਣ ਜਵਾਕਾਂ ਵਾਂਗੂ ਕਹਿੰਦਾ ਮੈਂ ਤਾਂ ਆਮ ਪਾਪੜ ਲੈਣਾ। ਕਿਉਂ ਮੰਨਦਾ ਨਹੀਂ ਤੂੰ ਹੁੰਦਾ ਹੈਗਾ, ਤੈਨੂੰ ਕਹਿ ਤਾਂ ਹੈਗਾ ਦੀ ਚੱਲ ਆ ਜਾ। ਚਲੋ ਇਹ ਤਾਂ ਬੱਚਿਆਂ ਦਾ ਖਾਣਾ ਗਾ। ਤੇ ਸਾਹਮਣੇ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਦੀਆਂ ਦੁਕਾਨਾਂ ਨੇਗੀਆਂ। ਤੇ ਇੱਧਰ ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ ਹੈਗਾ। ਤੇ ਇਹ ਕਹਿੰਦਾ ਕਹਿੰਦਾ ਮੇਰਾ ਸਿਰ ਦੁਖਦਾ ਗਾ। ਮੈਂ ਕਿਹਾ ਚੱਲ ਸਿਰ ਦੁਖਦੇ ਦੀ ਲੈ ਲੈ ਇੱਕ ਖੁਰਾਕ ਲੈ ਲੈ। ਹੁਣ ਉਲਟੀ ਤਾਂ ਨਹੀਂ ਆਉਂਦੀ? ਉਹ ਵੀ ਲੈ ਲਈ ਹੁਣ ਤੂੰ ਨਾਲ ਲੱਗਦੇ। ਤੇ ਇਹਨੂੰ ਹੋ ਰਿਹਾ ਸੀ ਹੁਣ ਸਿਸਟਮ, ਦਿਲ ਕੱਚਾ ਕੱਚਾ ਇਹਦਾ, ਤੇ ਹੁਣ ਲੈ ਰਿਹਾ ਹੈਗਾ ਦਵਾਈ। ਤੇ ਬਾਕੀ ਚੱਲਦੇ ਆ। ਉੱਪਰ ਆ ਜੀ ਸਟੈਂਡ ਬਣਿਆ ਹੋਇਆ ਦੇਖੋ ਮੰਦਿਰ ਦੇ ਬਿਲਕੁਲ ਨਾਲ। ਆ ਉੱਪਰ ਹੋਟਲ ਨੇਗੇ ਸਾਰੇ।
ਦੇਵੀ ਲੰਗਰ ਕਮੇਟੀ ਧਨੌਲਾ।
ਤੇ ਇੱਧਰ ਲਿਫਟਾਂ ਨੇ ਜਾ ਰਹੀਆਂ ਨੇ ਸਾਹਮਣੇ, ਨੀਚੇ ਇੱਕ ਖਾਲੀ ਆ ਰਹੀ ਹੈਗੀ, ਇੱਕ ਜਾ ਰਹੀ ਹੈ, ਇੱਕ ਆ ਰਹੀ ਹੈ। ਦੇਖੋ ਫਿਲਹਾਲ ਤਾਂ ਵਿਚਾਰੇ ਇਹ ਕੁਛ ਨਹੀਂ ਕਹਿ ਰਹੇ, ਦੇਖ ਤਾਂ ਮੇਰੇ ਕਨੀ ਭੈੜਾ ਭੈੜਾ ਜਾ ਰਿਹਾ ਇਹ। ਇਹਦਾ ਤਵਾਰ ਕੋਈ ਨਹੀਂ, ਮੋਬਾਈਲ ਖੋ ਕੇ ਭਾਜੇ। ਵਿਚਾਰਾ ਹਜੇ ਬੈਠਾ ਬਿਜੀ ਹੈ ਇਹ। ਦੇਖੋ ਜੀ ਕਿੰਨੇ ਕਿੰਨੇ ਸੋਹਣੇ ਕਿੱਡੇ ਕਿੱਡੇ ਪਹਾੜ ਨੇ। ਇਹ ਮਾਤਾ ਨੈਣਾ ਦੇਵੀ ਦੀ ਕਿਰਪਾ ਗੀ। ਲਿਫਟ ਆਈ ਜਾਂਦੀਆਂ ਨੇ, ਲਿਫਟਾਂ ਜਾਈ ਜਾਂਦੀਆਂ ਨੇ, ਇਹ ਵੀ ਮਾਤਾ ਰਾਣੀ ਦੀ ਕਿਰਪਾ ਗੀ। ਤੇ ਸਾਹਮਣੇ ਤੁਸੀਂ ਉਧਰ ਦੇਖ ਰਹੇ ਹੋ ਡੈਮ ਆ ਗੀ ਉਹ।